Randhawa Paramjit YouTube channel ਨਾਲ ਜੁੜੇ ਹੋਏ ਦੇਸਾਂ ਪਰਦੇਸਾਂ ਵਿੱਚ ਵਸਦੇ ਹੋਏ ਸਾਰੇ punjabi ਭੈਣਾਂ ਤੇ ਭਰਾਵਾਂ ਨੂੰ randhawa paramjit ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਇਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ ਜੀ। ਤੁਸੀਂ ਚੈਨਲ ਤੇ ਸਾਡੇ ਜੇ ਪਹਿਲੀ ਵਾਰ ਆਏ ਹੋ ਤਾਂ ਤੁਹਾਨੂੰ ਇੱਕ ਇਲਤਜਾ, ਇੱਕ ਬੇਨਤੀ ਕਰਨੀ ਚਾਹਾਂਗਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਸੀਂ ਇਸ ਚੈਨਲ ਪਰਿਵਾਰ ਦਾ ਇੱਕ ਹਿੱਸਾ ਬਣ ਜਾਓ ਔਰ ਤੁਹਾਨੂੰ ਜਿਹੜੀ ਵੀਡੀਓ ਅਸੀਂ ਰੋਜ਼ ਪਾਉਂਦੇ ਹਾਂ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪੁੱਜਦਾ ਹੁੰਦੀ ਰਹੇ। ਇੱਕ ਚੀਜ਼ ਮੈਂ ਜ਼ਰੂਰ ਦੱਸਣੀ ਚਾਹਾਂਗਾ ਕਿ YouTube ਦੀ ਜਿਹੜੀ ਨੋਟੀਫਿਕੇਸ਼ਨ ਹੈ, ਕਈ ਵਾਰ ਚੈਨਲ ਸਬਸਕ੍ਰਾਈਬ ਕਰਨ ਤੋਂ ਬਾਅਦ ਔਰ ਬੈਲ ਆਈਕਨ ਪ੍ਰੈਸ ਕਰਨ ਤੋਂ ਬਾਅਦ ਵੀ ਨਹੀਂ ਪਹੁੰਚਦੀ, ਲੇਕਿਨ ਇਹ ਯਕੀਨੀ ਹੈ ਕਿ ਅਸੀਂ ਰੋਜ਼ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤੇ ਤੁਸੀਂ ਸਿਰਫ ਇੱਕ ਕੰਮ ਕਰਨਾ ਹੈ ਕਿ ਜੇ ਤੁਹਾਨੂੰ ਨੋਟੀਫਿਕੇਸ਼ਨ ਨਾ ਮਿਲੇ ਤਾਂ ਤੁਸੀਂ ਸਵੇਰੇ 9:30 ਵਜੇ YouTube ਤੇ ਜਾ ਕੇ randhawa paramjit ਬੋਲ ਕੇ ਜਾਂ ਲਿਖ ਕੇ ਕੱਢ ਲਓ ਤੇ ਚੈਨਲ ਤੁਹਾਡੇ ਰੂਬਰੂ ਹੋਵੇਗਾ ਔਰ ਵੀਡੀਓ ਤੁਹਾਡੇ ਸਾਰੀਆਂ ਸਾਹਮਣੇ ਆ ਜਾਣਗੀਆਂ ਔਰ ਤੁਸੀਂ ਉਹਨਾਂ ਵੀਡੀਓਜ਼ ਦਾ ਆਨੰਦ ਮਾਣ ਸਕਦੇ ਹੋ। ਦੋਸਤੋ, ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ, ਬਲਕਿ ਇੱਕ ਮੰਚ ਹੈ, ਇੱਕ ਸਟੇਜ ਹੈ ਉਹਨਾਂ ਸਾਰੇ ਕਲਾਕਾਰਾਂ ਦੇ ਵਾਸਤੇ ਜਿਹੜੇ punjabi ਲੋਕ ਵਿਰਸੇ ਨੂੰ, punjabi ਲੋਕ ਕਾਵਿ ਰੂਪਾਂ ਨੂੰ ਮੁਹੱਬਤ ਕਰਦੇ ਨੇ ਔਰ ਜਿਨ੍ਹਾਂ ਦੇ ਦਿਲੀ ਵਲਵਲੇ ਜਿਹੜੇ ਨੇ ਉਹ ਪੀੜ੍ਹੀਓ ਪੀੜ੍ਹੀ ਲੋਕ ਗੀਤਾਂ ਦੇ ਰੂਪ ਵਿੱਚ ਅੱਗੇ ਤੁਰੇ ਆ ਰਹੇ ਨੇ ਔਰ ਉਹ ਅਕਸਰ ਗੁਣਗੁਣਾਉਂਦੇ ਰਹਿੰਦੇ ਨੇ। ਅਸੀਂ ਉਹਨਾਂ ਸਾਰਿਆਂ ਲੋਕ ਗੀਤਾਂ ਨੂੰ ਆਪਣੇ ਚੈਨਲ ਦੀ ਕੋਮਲ ਹਿੱਕੜੀ ਵਿੱਚ ਸਮਾਉਣ ਦਾ ਯਤਨ ਕਰ ਰਹੇ ਹਾਂ। ਤੁਸੀਂ ਵੀ ਸਾਡਾ ਸਾਥ ਦਿਓ ਇਸ ਮਿਸ਼ਨ ਤੇ ਮਕਸਦ ਵਿੱਚ। ਤੁਸੀਂ ਵੀ ਜੇਕਰ punjabi ਲੋਕ ਕਾਵਿ ਰੂਪਾਂ ਵਿੱਚ ਕਿਸੇ ਨੂੰ ਗਾਉਣਾ ਜਾਣਦੇ ਹੋ, ਜਿਵੇਂ ਸਿੱਠਣੀਆਂ, ਟੱਪੇ, ਬੋਲੀਆਂ, ਮਾਹੀਏ, ਦੋਹੇ, ਛੰਦ, ਤਾਂ ਆਪਣੀ ਵੀਡੀਓ ਬਣਾ ਕੇ ਭੇਜੋ। ਅਸੀਂ ਆਪਣੇ ਚੈਨਲ ਤੇ ਪਾਉਣ ਵਿੱਚ ਖੁਸ਼ੀ ਮਹਿਸੂਸ ਕਰਾਂਗੇ। ਤੁਸੀਂ ਸਾਨੂੰ WhatsApp ਤੇ ਭੇਜ ਸਕਦੇ ਹੋ ਜਾਂ Telegram ਤੇ ਭੇਜ ਸਕਦੇ ਹੋ, ਜਾਂ ਤੁਸੀਂ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਨੂੰ ਸਾਰਾ ਕੁਝ ਸਮਝਾ ਦਿਆਂਗੇ। ਤੇ ਸਾਡੇ ਚੈਨਲ ਦੀ ਜਿਹੜੀ ਕੋਸ਼ਿਸ਼ ਦੂਸਰੀ ਹੈ ਦੋਸਤੋ, ਉਹ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ, ਉਹਨਾਂ ਨੂੰ ਆਪਣੇ ਚੈਨਲ ਦੀ ਕੋਮਲ ਹਿੱਕੜੀ ਵਿੱਚ ਸਮਾਉਣ ਦਾ ਯਤਨ ਕਰਨਾ ਹੈ, ਤਾਂ ਕਿ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਇਹ ਪੰਜਾਬੀਆਂ ਦਾ ਮਹਾਨ ਵਿਰਸਾ ਸੰਭਾਲਿਆ ਜਾ ਸਕੇ ਔਰ ਉਹਨਾਂ ਨੂੰ ਭਲੀ ਭਾਂਤ ਅਹਿਸਾਸ ਹੁੰਦਾ ਰਹੇ ਕਿ punjabi ਆਪਣੇ ਵਿਆਹ ਕਿੰਨੀ ਸ਼ਾਨ ਸ਼ੌਕਤ ਔਰ ਖੂਬਸੂਰਤ ਅੰਦਾਜ਼ ਨਾਲ ਕਰਦੇ ਰਹੇ ਨੇ। ਤੁਹਾਡੇ ਘਰਾਂ ਵਿੱਚ ਵੀ punjabi ਵਿਆਹਾਂ ਨਾਲ ਸੰਬੰਧਿਤ ਬਹੁਤ ਸਾਰੀਆਂ ਵੀਡੀਓਜ਼ ਹੋਣਗੀਆਂ। ਤੁਸੀਂ ਵੀ ਇਸ ਚੈਨਲ ਵਾਸਤੇ ਆਪਣਾ ਯੋਗਦਾਨ ਦੇਵੋ ਔਰ ਸਾਨੂੰ ਆਪਣੀ ਵੀਡੀਓ ਭੇਜੋ, ਅਸੀਂ ਤੁਹਾਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ। ਸਾਡੇ ਚੈਨਲ ਤੇ ਜਿਹੜੀਆਂ ਵੀਡੀਓਜ਼ ਨੇ ਦੋਸਤੋ, ਉਹਨੂੰ ਲੱਭਣ ਦਾ ਇੱਕ ਸੌਖਾ ਤਰੀਕਾ, ਤੁਸੀਂ YouTube ਤੇ ਜਾਓ, punjabi ਲੋਕ ਕਾਵਿ ਰੂਪਾਂ ਵਿੱਚੋਂ ਔਰ punjabi ਵਿਆਹਾਂ ਦੀ ਰਸਮਾਂ ਵਿੱਚੋਂ ਜੋ ਵੀ ਲੱਭਣਾ ਚਾਹੁੰਦੇ ਹੋ, ਉਸ ਨੂੰ ਲਿਖੋ, ਵੀਡੀਓ ਤੁਹਾਡੇ ਰੂਬਰੂ ਹੋ ਜਾਣਗੀਆਂ। ਜਿਵੇਂ ladies sangeet Randhawa Paramjit, ਜਾਗੋ randhawa paramjit, ਸਿੱਠਣੀਆਂ randhawa paramjit, ਸਿਹਰਾ randhawa paramjit, ਸਿੱਖਿਆ randhawa paramjit, ਲੋਕ ਗੀਤ randhawa paramjit, ਔਰ ਤੁਸੀਂ ਇਹਨਾਂ ਦਾ ਆਨੰਦ ਮਾਣ ਸਕਦੇ ਹੋ। ਓਕੇ ਦੋਸਤੋ, ਇਜਾਜ਼ਤ ਦਿਓ ਜੀ ਔਰ ਵੇਖਦੇ ਰਹਿਣਾ randhawa Paramjit YouTube channel ਔਰ ਸਾਨੂੰ ਉਤਸ਼ਾਹਿਤ ਕਰਦੇ ਰਹਿਣਾ। Bye bye, take care.
Randhawa Paramjit YouTube channel ਦੇ ਸਾਰੇ ਹੀ ਵਿਊਅਰਸ ਨੂੰ, ਦਰਸ਼ਕਾਂ ਨੂੰ ਪਰਮਜੀਤ ਕੌਰ ਪੰਮੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰਦੀ ਹੈ। ਦੋਸਤੋ, ਕੀ ਹਾਲ ਚਾਲ ਹੈ? ਕਿਵੇਂ ਚੱਲ ਰਹੀ ਹੈ ਜ਼ਿੰਦਗੀ? ਦੋਸਤੋ, ਮੈਂ ਅੱਜ ਜੋ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ, ਇਸ ਵਿੱਚ ਇੱਕ ਪਤਨੀ ਦੇ ਮਨ ਦੀ ਵੇਦਨਾ ਹੈ ਕਿ ਉਸਦਾ ਪਤੀ ਗੋਰਾ ਹੈ, ਕਾਲਾ ਹੈ, ਲੰਮਾ ਹੈ, ਮਧਰਾ ਹੈ, ਕਿਉਂਕਿ ਗੋਰੇ ਬੰਦੇ ਦੀ, ਗੋਰੀ ਇਸਤਰੀ ਦੀ ਹਮੇਸ਼ਾ ਪ੍ਰਸ਼ੰਸਾ ਕੀਤੀ ਜਾਂਦੀ ਹੈ, ਜਦ ਕਿ ਚੰਗਾ ਉਹ ਲੱਗਦਾ ਹੈ ਜਿਸ ਦੇ ਗੁਣ ਚੰਗੇ ਹੁੰਦੇ ਹਨ। ਪਰ ਫਿਰ ਵੀ ਗੋਰੇ ਬੰਦੇ ਨੂੰ ਤੇ ਗੋਰੀ ਇਸਤਰੀ ਨੂੰ ਉਸਦੀ ਹਮੇਸ਼ਾ ਹੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਬਾਕੀ ਤਾਂ ਵਰਤ ਕੇ ਪਤਾ ਲੱਗਦਾ ਹੈ। ਚਲੋ ਫਿਰ ਮੈਂ ਗਾਉਂਦੀ ਹਾਂ ਗੀਤ, ਤੁਸੀਂ ਵੀ ਮੇਰੇ ਨਾਲ ਗੁਣਗੁਣਾਇਓ। ਮੈਂ ਮੱਧਰੇ ਨਾਲ ਵਿਆਹੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਮੈਂ ਮੱਧਰੇ ਨਾਲ ਵਿਆਹੀ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਜਦ ਮੱਧਰਾ ਘਰ ਅੰਦਰ ਵੜਿਆ, ਰਿੱਧੋ ਵਾਂਗੂ ਫਿਰਦਾ ਰੁੜਿਆ। ਜਦ ਮੱਧਰਾ ਘਰ ਅੰਦਰ ਵੜਿਆ, ਰਿੱਧੋ ਵਾਂਗੂ ਫਿਰਦਾ ਰੁੜਿਆ। ਮੈਂ ਕਿਸ ਨੂੰ ਹਾਲ ਸੁਣਾਵਾਂ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਮੈਂ ਮੱਧਰੇ ਨਾਲ ਵਿਆਹੀ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਮੱਧਰੇ ਨਾਲ ਵਿਆਹੀ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਮੈਂ ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਮੈਂ ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਜਦ ਲੰਮਾ ਮੇਰੇ ਨਾਲ ਹੈ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ। ਜਦ ਲੰਮਾ ਮੇਰੇ ਨਾਲ ਹੈ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ। ਇਹ ਕੀ ਲੱਗਦਾ ਤੇਰਾ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦੀਓ, ਸ਼ਾਵਾ ਨੀ ਮੇਰੇ ਹਾਣ ਦੀਓ। ਜਦ ਲੰਮਾ ਘਰ ਅੰਦਰ ਵੜਿਆ, ਜਾ ਕੇ ਬੂਹੇ ਦੇ ਵਿੱਚ ਅੜਿਆ। ਜਦ ਲੰਮਾ ਘਰ ਅੰਦਰ ਵੜਿਆ, ਜਾ ਕੇ ਬੂਹੇ ਦੇ ਵਿੱਚ ਅੜਿਆ।
ਫਿਰ ਮੇਰਾ ਮਨ ਸੜਿਆ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਲੰਮੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਕਾਲਾ ਮੇਰੇ ਨਾਲ ਹੈ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ। ਜਦ ਕਾਲਾ ਮੇਰੇ ਨਾਲ ਹੈ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ। ਇਹ ਕੀ ਲੱਗਦਾ ਤੇਰਾ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਕਾਲਾ ਘਰ ਅੰਦਰ ਵੜਿਆ, ਡੰਗਰ ਵੱਛਾ ਸਾਰਾ ਡਰਿਆ। ਜਦ ਕਾਲਾ ਘਰ ਅੰਦਰ ਵੜਿਆ, ਡੰਗਰ ਵੱਛਾ ਸਾਰਾ ਡਰਿਆ। ਮੈਂ ਘੁੱਟ ਕਾਲਜਾ ਫੜਿਆ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਘੁੱਟ ਕਾਲਜਾ ਫੜਿਆ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਕਾਲੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਗੋਰਾ ਮੇਰੇ ਨਾਲ ਹੈ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ। ਜਦ ਗੋਰਾ ਮੇਰੇ ਨਾਲ ਹੈ ਤੁਰਿਆ, ਰਾਹ ਵਿੱਚ ਪੁੱਛਦੇ ਮੁੰਡੇ ਕੁੜੀਆਂ। ਇਹ ਕੀ ਲੱਗਦਾ ਤੇਰਾ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਜਦ ਗੋਰਾ ਘਰ ਅੰਦਰ ਵੜਿਆ, ਘਰ ਵਿੱਚ ਚੰਨ ਪੁੰਨਿਆਂ ਦਾ ਚੜ੍ਹਿਆ। ਜਦ ਗੋਰਾ ਘਰ ਅੰਦਰ ਵੜਿਆ, ਘਰ ਵਿੱਚ ਚੰਨ ਪੁੰਨਿਆਂ ਦਾ ਚੜ੍ਹਿਆ। ਫੇਰ ਮੇਰਾ ਮਨ ਠਰਿਆ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਫੇਰ ਮੇਰਾ ਮਨ ਠਰਿਆ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਮੈਂ ਗੋਰੇ ਨਾਲ ਵਿਆਹੀ ਨੀ ਮੇਰੇ ਹਾਣ ਦਿਓ, ਸ਼ਾਵਾ ਨੀ ਮੇਰੇ ਹਾਣ ਦਿਓ। ਬੱਲੇ ਨੀ ਮੇਰੇ ਹਾਣ ਸ਼ਾਵਾ ਨੀ ਮੇਰੇ ਹਾਣ ਦਿਓ। ਧੰਨਵਾਦ ਜੀ।